ਇੱਕ ਜ਼ਰੂਰੀ ਇਨਫੋਰਮੇਸ਼ਨ pstet ਦੇ ਨਾਲ ਜੁੜੀ ਹੋਈ ਹੈ। ਬਹੁਤ ਸਾਰੇ ਵਿਦਿਆਰਥੀਆਂ ਨੇ ਇਸ ਚੀਜ਼ ਨੂੰ ਪਹਿਲਾਂ ਹੀ ਚੈੱਕ ਕਰ ਲਿਆ ਹੋਵੇਗਾ, ਪਰ ਫਿਰ ਵੀ ਜੋ ਵਿਦਿਆਰਥੀਆਂ ਨੇ ਹਲੇ ਨਹੀਂ ਦੇਖਿਆ ਤਾਂ ਸਾਡਾ ਫਰਜ਼ ਹੈ ਕਿ ਅਸੀਂ ਉਹਨਾਂ ਨੂੰ ਜ਼ਰੂਰ ਦੱਸੀਏ ਇਸ ਚੀਜ਼ ਬਾਰੇ। exam center ਨੂੰ ਲੈ ਕੇ ਇੱਕ ਅਪਡੇਸ਼ਨ ਹੁੰਦੀ ਹੈ pstet ਦੀ ਸਾਈਟ ਦੇ ਉੱਪਰ। ਤਾਂ ਅਕਸਰ ਦੇਖਿਆ ਜਾਂਦਾ ਕਿ ਬੱਚਿਆਂ ਨੂੰ ਆਪਣੇ exam center ਫਾਈਂਡ ਕਰਨ ਦੇ ਵਿੱਚ ਕਾਫੀ ਮੁਸ਼ਕਲਾਂ ਆਉਂਦੀਆਂ, ਤਾਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਸਾਈਟ ਦੇ ਉੱਪਰ ਸਾਰੇ ਡਿਸਟ੍ਰਿਕਟ ਵਾਈਜ਼ ਜਿੱਥੇ ਜਿੱਥੇ ਤੁਹਾਡਾ ਐਗਜ਼ਾਮ ਹੈ ਤਾਂ ਉਹ ਇਨਫੋਰਮੇਸ਼ਨ ਪ੍ਰੋਵਾਈਡ ਕਰਵਾਈ ਗਈ ਹੈ। ਉਹਦੇ ਉੱਪਰ ਹੋਰ ਕਿਹੜੀ ਕਿਹੜੀ ਚੀਜ਼ ਹੈ, ਸੈਂਟਰ ਸਕੂਲ ਕੋਡ ਦਿੱਤੇ ਹੋਏ ਹੈ, ਸੈਂਟਰ ਕੋਡ ਹੈ, then centre ਨੇਮ ਜਿੱਥੇ ਵੀ ਤੁਹਾਡਾ ਐਗਜ਼ਾਮ ਆ। ਅਸੀਂ ਪਾਰਟਿਕੂਲਰ ਇੱਕ ਬਠਿੰਡਾ ਸੈਂਟਰ ਉਹਨੂੰ ਲੈ ਕੇ ਚੈੱਕ ਕਰ ਰਹੇ ਹਾਂ, ਠੀਕ ਹੈ। ਸ਼ਹੀਦ ਮੇਜਰ ਰਵੀ ਇੰਦਰ school, Arya girl senior secondary school, ਸ਼ਹੀਦ ਸਿਪਾਹੀ ਸੰਦੀਪ ਸਿੰਘ, Guru Nanak Dev public senior secondary school, civil station Bathinda. ਤਾਂ ਇਹਦੀ ਲੋਕੇਸ਼ਨ ਦੇ ਨਾਲ ਮੈਪ ਪ੍ਰੋਵਾਈਡ ਕਰਵਾਇਆ ਗਿਆ ਤੇ ਇੱਕ ਕੰਟੈਕਟ ਨੰਬਰ ਹੈ ਜਿਹੜੇ ਦਿੱਤੇ ਗਏ ਆ। ਫਿਰ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ, ਤੁਸੀਂ ਕੰਟੈਕਟ ਨੰਬਰ ਦਿੱਤੇ ਹੋਏ ਆ, ਤੁਸੀਂ ਇਹਨਾਂ ਦੇ ਉੱਪਰ ਗੱਲਬਾਤ ਕਰ ਸਕਦੇ ਹੋ। ਤਾਂ ਐਗਜ਼ਾਮ ਤੋਂ ਪਹਿਲਾਂ ਇੱਕ ਬਹੁਤ ਵਧੀਆ ਉਪਰਾਲਾ ਜੀ, ਤੇ ਤੁਸੀਂ ਆਪਣੇ ਜਿਹੜੇ ਐਗਜ਼ਾਮ ਸੈਂਟਰਸ ਹੈ ਉਹਨਾਂ ਨੂੰ ਸਰਚ ਕਰੋ, ਪਹਿਲਾਂ ਤੋਂ ਹੀ ਇਹ ਯਕੀਨੀ ਬਣਾ ਕੇ ਰੱਖੋ ਕਿ ਤੁਹਾਡੀ ਜਿਹੜੀ ਸਹੀ ਲੋਕੇਸ਼ਨ ਉਹ ਕੀ ਹੈ, ਤਾਂ ਜੋ ਤੁਹਾਨੂੰ ਵਾਰੀ-ਵਾਰੀ ਮਤਲਬ ਭੱਜ ਦੌੜ ਦੇ ਵਿੱਚ ਨਾ ਰਹਿਣਾ ਪਵੇ। ਤਾਂ ਫਿਰ ਵੀ ਕਿਸੇ ਤਰ੍ਹਾਂ ਦੀ ਇਨਫੋਰਮੇਸ਼ਨ ਦੀ ਲੋੜ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਪੁੱਛੋ। All the best once again. ਦੋ ਦਿਨ ਪਹਿਲਾਂ ਜਿਹੜੀ ਇਨਫੋਰਮੇਸ਼ਨ ਆਈ ਹੈ ਬਹੁਤ ਹੀ ਵਧੀਆ ਹੈ ਜੀ, thank you ਕਰਦੇ ਹਾਂ ਅਸੀਂ ਉਹਨਾਂ ਦਾ।